ਪ੍ਰਭਾਵਿਤ ਇਲਾਕੇ 'ਚ ਕੰਮ ਕੀਤਾ ਜਾ ਰਿਹਾ। ਪਹਿਲਾਂ ਵੀ ਮੈਡੀਕਲ ਕੈਂਪ ਲਗਾਇਆ, ਹੁਣ ਤੁਸੀਂ ਜਿਹੜਾ ਮੈਗਾ ਕੈਂਪ ਲਗਾਇਆ, ਸਾਰੇ ਸਿਵਲ ਹਸਪਤਾਲ ਡਾਕਟਰਸ ਵੀ ਇੱਥੇ ਤੌਰ ਤੇ ਹੈਗੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂ, ਇਸ ਤਰ੍ਹਾਂ ਹੈ ਕਿ ਹੈਲਥ ਮਿਨਿਸਟਰ ਸਾਹਿਬ ਦੇ ਗਾਈਡਲਾਈਨਸ ਤੇ ਜਿਹੜੀ ਉਹਨਾਂ ਵੱਲੋਂ ਹਦਾਇਤਾਂ ਡੇ ਟੂ ਡੇ ਬੇਸ ਤੇ ਸਾਨੂੰ ਮਿਲਦੀਆਂ ਪਈਆਂ, ਉਹਦੇ ਹਿਸਾਬ ਨਾਲ ਅਸੀਂ ਮੈਗਾ ਕੈਂਪ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਜਿਹੜਾ ਕਿ ਅਸੀਂ ਨੇੜਲੇ ਪਿੰਡ ਇਕੱਠੇ ਕਰਕੇ, ਅਨਾਉਂਸਮੈਂਟ ਕਰਾ ਕੇ ਇੱਕ ਮੈਗਾ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਸਾਰੇ ਸਪੈਸ਼ਲਿਸਟ ਡਾਕਟਰ ਜਿਹੜੇ ਅੱਜ ਮੇਰੇ ਸਿਵਲ ਹਸਪੀਟਲ ਤੋਂ ਆਏ ਹੋਏ ਆ। ਇਹਦੇ ਵਿੱਚ ਇੱਕ ਖਾਸ ਗੱਲ ਹੈ ਕਿ ਜਿਹੜਾ ਇਮਿਊਨਾਈਜੇਸ਼ਨ ਕੈਂਪ ਅਸੀਂ ਲਗਾਇਆ ਵਾ, ਜਿਹਦੇ ਵਿੱਚ ਕਿ ਛੋਟੇ ਬੱਚੇ ਜੇ ਕਿਤੇ ਮਿਸ ਹੋ ਗਏ ਨੇ ਫਲੱਡ ਟਾਈਮ ਦੇ ਵਿੱਚ, ਉਹਨਾਂ ਦੀ ਅਸੀਂ ਖਾਸ ਕੈਂਪ ਲਗਾਇਆ ਤਾਂ ਕਿ ਓਵਰਆਲ ਇੱਕ ਕਵਰੇਜ ਹੋ ਸਕੇ। ਪੇਸ਼ੈਂਟਸ ਤੋਂ ਇਲਾਵਾ ਬੱਚਿਆਂ ਨੂੰ ਤਾਂ ਲੇਡੀਜ਼ ਨੂੰ ਜਿਹੜੀਆਂ ਸਪੈਸ਼ਲ ਅਟੈਂਸ਼ਨ ਦਿੱਤੀ ਜਾ ਰਹੀ ਹੈ। ਤੇ ਇਹ ਜਿਹੜਾ ਕੈਂਪ ਹੈ, ਕਰੀਬ ਹੁਣ 200 ਦੇ ਕਰੀਬ ਪੇਸ਼ੈਂਟਸ ਆ ਗਏ ਸਾਡੇ ਕੋਲ ਤੇ ਹੱਲੇ ਵੀ ਕੈਂਪ ਚੱਲਦਾ ਪਿਆ। ਸੋ ਹੋਰ ਅਨਾਉਂਸਮੈਂਟ ਹੋ ਰਹੀ ਹੈ ਸਰਪੰਚ ਸਾਹਿਬ ਵੱਲੋਂ, ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਪੇਸ਼ੈਂਟ ਆਈ ਜਾਣਗੇ, ਮੁਕੰਮਲ ਕਰਕੇ ਤੇ ਤਦ ਹੀ ਟੀਮ ਇੱਥੇ ਜਾਏਗੀ।
ਮੈਮ, ਇਨ ਫਿਊਚਰ ਵੀ ਇਹ ਕੈਂਪਸ ਲਗਾਏ ਜਾਂਦੇ ਹਨ?
ਹਾਂ, ਇਹ ਰੈਗੂਲਰ ਬੇਸ ਤੇ ਲੱਗਣਗੇ। ਅਸੀਂ ਇਹਨੂੰ ਸ਼ਡਿਊਲ ਬਣਾਉਂਦੇ ਪਏ ਹਾਂ। ਸੋ ਟਾਈਮ ਟੂ ਟਾਈਮ ਤੇ ਬੇਸ ਤੇ ਅਸੀਂ ਸਰਪੰਚ ਸਾਹਿਬ ਨਾਲ ਤਾਲਮੇਲ ਕਰਕੇ ਤਾਂ ਕੈਂਪਸ ਜਿਹੜੇ ਰੈਗੂਲਰ ਲੱਗਣਗੇ, ਤਾਂ ਕਿ ਜਿਹੜੀ ਫੈਸਿਲਿਟੀ ਮੈਕਸਿਮਮ ਰੂਟ ਲੈਵਲ ਤੇ ਜਾਵੇ।